ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਤੁਹਾਨੂੰ ਦਿਖਾਵਾਂਗੇ। ਜਰਸੀਆਂ ਹੀ ਆ ਜਿਹੜੀਆਂ ਅੱਜ, ਇੱਕੋ ਹੀ ਜਿਹੜੀ HF cross 'ਚ ਆ, ਬਾਕੀ ਦੋ ਜਰਸੀਆਂ ਹੀ ਆ ਜਿਹੜੀਆਂ ਤਾਜ਼ੀਆਂ ਹੀ ਸੂਈਆਂ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ। ਤੁਸੀਂ?
ਚਲੋ ਵਧੀਆ ਚਾਹੀਦਾ ਜੀ। ਤੇ ਬੜੇ ਦਿਨ ਪਾਤੇ ਯਾਰ ਕੀ।
ਉਹ ਵੀਰ ਜੀ ਇੱਕ ਅੱਧਾ ਲਿਆਈਦਾ ਸੀ, ਬਾਹਰ ਮਾਲ ਘੱਟ ਮਿਲਦਾ ਸੀ ਤੇ ਉਹ ਫਿਰ ਵਿਕ ਜਾਂਦਾ ਸੀ, ਇਕੱਠੀਆਂ ਨਹੀਂ ਆਉਂਦੀਆਂ।
ਅੱਛਾ, ਇਕੱਠੀਆਂ ਨਹੀਂ ਆਉਂਦੀਆਂ। ਠੀਕ ਆ। ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9851510755।
ਹਾਂਜੀ, ਠੀਕ ਹੈ ਜੀ। ਸ਼ੁਰੂਆਤ ਫਿਰ ਤਾਜੀ ਸੂਈ ਜਰਸੀ ਤੋਂ ਹੀ ਕਰੀਏ ਆਪਾਂ।
ਹਾਂਜੀ, ਬੱਚਾ ਵੱਛਾ ਜੇ, ਰਾਤੀ ਸੂਈ ਜੇ।
ਬੱਚਾ ਕੀ ਜਿਹਦੇ ਮਗਰ? ਬੱਚਾ ਬੜਾ ਪਲਿਆ ਦਿੱਤਾ ਇਹਨੇ।
ਹਾਂਜੀ,
ਗਾਂ ਦੇ ਹਿਸਾਬ ਨਾਲ ਜਿਹੜਾ ਬੱਚਾ ਵੱਧ ਪਲਿਆ ਵਾ।
HF ਦਾ ਕਿਸੇ ਨੇ ਪਾਇਆ ਸੀ ਟੀਕਾ ਇਹਦਾ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਦੇਖ ਸਕਦੇ, ਕਾਫੀ ਪਿਆਰਾ ਥਣ ਆ। ਤੇ ਕਿੰਨਾ ਕੁ ਵਿੱਚ ਦੁੱਧ ਦੇ ਚਵਾਈ ਜਾਊਗੀ?
ਇਹ ਵੀਰ ਜੀ 17 18 ਆਰਾਮ ਨਾਲ ਕੱਢੇਗੀ, 4 ਕਿਲੋ ਸਵੇਰੇ ਚੋਇਆ ਜੇ।
ਅੱਛਾ, ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ। ਅਜੇ ਇੱਕੋ ਹੀ ਚਵਾਈ ਹੋਈ?
ਤੇ ਸੂਆ ਦੂਜਾ ਜੇ।
ਅੱਛਾ,
ਹੈਪੀ
ਚਵਾਈ ਇੱਕੋ ਹੀ ਹੋਈ ਇਹਦੀ?
ਬਾਈ ਕੋਈ
ਜੇਰ ਜੂਰ ਪ੍ਰੋਪਰ ਪਾਤੀ ਇਹਨੇ?
ਇਹ ਵਧੀਆ ਵੀਡੀਓ ਆਪਣੇ ਕੋਲ ਜੇ
ਬਾਕੀ ਤਾਜੀ ਸੂਈ ਆ।
ਲੈ।
ਲੈ ਜਾਓ ਜੀ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਮੁੱਲ ਜਾਇਜ਼ ਹੀ ਕਰਾਂਗੇ। ਮੁੱਲ 45 ਕਰ ਲਈਏ, 46 ਕਰ ਲਈਏ, 42,000 ਚ ਮਾਣ ਤਾਣ ਹੋ ਜਾਏਗਾ।
ਅੱਛਾ, 42 ਚ ਮਾਨਤਨ ਕਰ ਦੋਗੇ।
ਹਾਂਜੀ, ਬਾਕੀ ਐ ਜਵਾਬ ਬਹੁਤ ਵਧੀਆ।
ਠੀਕ ਆ। ਰੱਸੀ ਪਾਓ ਤੇ ਭਾਵੇਂ ਨਾ ਪਾਓ।
ਨਾ ਪਾਓ ਭਾਵੇਂ।
ਬਾਕੀ ਉਤਰ ਕੇ ਜਿਹੜੀ ਥਣ ਦੇ ਗਾੜੀ ਕੁਛ ਆ ਜਾਂਦਾ ਵਾ।
ਹਾਂਜੀ, ਉਹ ਛਿੱਕੜ ਜੇ।
ਇੱਕ ਵਾਰੀ ਪਿਛਲੇ ਥਣਾਂ 'ਚ ਫਿਰ ਦਿਖਾ ਦਿਓ। ਹਾਂ, ਦੇਖ ਸਕਦੇ ਧਾਰ ਸਾਫ਼ ਹੈ ਪੂਰੀ। ਬਾਕੀ ਪੂਰਾ ਬੋਲਾ ਹੀ ਆ ਜੀ।
ਹਾਂਜੀ,
ਤੇ ਹੁਣ ਦੂਸਰੇ ਨੰਬਰ ਤੇ ਆ ਜਿਹੜੀ, ਇਹ ਵੀ ਤਾਜੀ ਸੂਈ ਆ। ਆਹ ਬੱਚਾ ਜਿਹੜਾ ਇਹਦਾ, ਤੇ ਆਹ ਦੇਖ ਸਕਦੇ ਇਹ ਵੀ ਚੰਗੀ ਤਿਆਰ ਹੋਈ ਆ ਥੱਲੇ ਇਹ ਵੀ।
ਤੇ ਚੰਗੀ ਸਾਂਭੀ ਸੁੰਭੀ ਆ, ਪੂਰੀ ਰਾਜੀ ਆ ਜਿਹੜੀ ਇਹ ਵੀ ਵੈੜ। ਦੱਸੀਏ ਇਹਦੇ ਬਾਰੇ ਵੀ ਆਪਾਂ।
ਇਹ ਵੀਰ ਜੀ ਦੂਜਾ ਸੂਆ ਜੇ।
ਹਾਂਜੀ।
ਇਹ ਪਰਸੋਂ ਦੀ ਸੂਈ ਜੇ।
ਅੱਛਾ, ਪਰਸੋਂ ਸੂਈ ਆ।
ਬੱਚਾ ਦੋਵੇਂ ਦੇ ਮਗਰ ਹੀ ਵੱਛੇ ਆ।
ਅੱਛਾ, ਠੀਕ ਹੈ।
ਹਾਂਜੀ। ਤੇ ਮਤਲਬ 12 ਕੁ ਲੀਟਰ ਬੌਲਾ ਹੈਗਾ ਤੇ ਇੱਕ ਥਣ ਤੋਂ ਤਿੱਲ ਆ ਇਹ।
ਤਿੱਲੜ ਆ ਇਹ। ਅੱਛਾ, ਇੱਕੋ ਹੀ ਥਣ ਚ, ਇੱਕ ਥਣ ਨਹੀਂ ਚੱਲਦਾ ਇਹਦਾ।
ਹਾਂਜੀ ਹਾਂਜੀ, ਬਹਿਣੀ ਵਾਲੇ ਬੰਨੇ ਅਗਲਾ ਜਿਹੜਾ ਥਣ ਤਿੱਲੜ ਆ।
ਅੱਛਾ, ਤੇ ਬਾਕੀ ਇਸ ਤਰ੍ਹਾਂ ਨਹੀਂ ਵੇਖਣ ਨੂੰ ਪਤਾ ਲੱਗਦਾ ਹਨਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ, ਇਹਦੇ 20 ਬਾਹਰ ਚਵਾਏਗੀ, ਅਜੇ ਪਰਸੋਂ ਸੂਈ ਆ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਬਾਕੀ ਇਹ ਆ ਕਿ ਸੋਹਣੀ ਵੈੜ ਆ, ਬੱਚਾ ਇਹਦੇ ਮਗਰ ਬਹੁਤਾ ਪਲਿਆ ਨਹੀਂ ਆ। ਆ ਬਹਿਣੀ ਵਾਲਾ ਅਗਲਾ ਥਣ ਤਿੱਲੜਿਆ ਜਿਹੜਾ ਇਹਦਾ। ਕੱਦ ਕਾਠ ਪੱਖੋਂ ਚੰਗੀ ਆ। ਲੈ ਜਾਓ ਜੀ। ਤੇ ਬੇਲ ਵੀ ਚੰਗੀ ਆ ਇਹਦੀ। ਦੁੱਧ ਵੀ ਆ ਬਾਹਰ ਜਿਹੜਾ ਕਹਿੰਦੇ ਕਿ ਤਿੰਨਾਂ ਥਣਾਂ ਚ ਚਵਾਈ ਜਾਊਗੀ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਵੀਰ ਜੀ, ਮੁੱਲ ਆਪਾਂ ਨੂੰ ਤੇ ਪਈ ਆ ਮਤਲਬ ਮਹਿੰਗੀ, ਕਿਉਂਕਿ ਮੈਂ ਗੱਭਣ ਲਈ ਸੀ ਜਿਹੜੇ, ਹਾਂਜੀ, ਜਿਹੜੇ ਵੀਰ ਭਰਾ ਕੋਲ ਲਈ ਸੀ, ਚਲੋ ਉਹਦੇ ਨਾਲ ਉਹ ਹੁਣ ਨਹੀਂ ਮੰਨੇ, ਜਿੱਦਾਂ ਮਰਜ਼ੀ, ਪਰ ਆਪਾਂ ਤਿੱਲ ਕਰਕੇ ਦੇਣੀ ਆ।
ਅੱਛਾ ਅੱਛਾ, ਤੁਸੀਂ ਚਾਰੇ ਥਣਾਂ ਚ ਲਿਆਂਦੀ ਆ। ਅੱਛਾ ਅੱਛਾ
ਮੁੱਲ ਇਹਦਾ 45,000 ਵੀਰ ਜੀ ਲੈਣ ਦੇਣ ਹੋਏਗਾ।
ਅੱਛਾ, ਬਾਕੀ ਵਿੱਚ ਮਾਨਤਾਨ ਕਰ ਦੋਗੇ?
ਹਾਂਜੀ, ਵਿੱਚੋਂ ਹੋ ਜਾਏਗਾ ਮਾਨਤਾਨ।
ਠੀਕ ਹੈ ਜੀ। ਤੇ ਆ ਗੱਬਨ ਜੇ, ਇਹ ਵੀ ਚੰਗੀ ਸਾਂਭੀ ਸੁੰਭੀ ਆ, ਜਰਸੀ ਕ੍ਰੋਸ ਹੀ ਆ ਇਹ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ 18 ਲੀਟਰ ਇਹਨੇ ਪਿਛਲੇ ਸੂਏ ਦਿੱਤਾ ਜੇ, ਤੇ ਮਤਲਬ 20 ਵੂਹ ਦੇ ਆਰਾਮ ਨਾਲ ਐਰਕਾਂ ਚਵਾ ਜੇਗੀ, ਅਜੇ ਹਫਤਾ ਲੈ ਜਾਣਾ ਇਹਨੇ।
ਅੱਛਾ, ਠੀਕ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ, ਹਫਤਾ ਇੱਕ ਲੈ ਜਾਣਾ ਇਹਨੇ ਵੀ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਕਾਫੀ ਪਿਆਰਾ ਲੱਗਾ ਵਾ, ਆਹ ਦੇਖ ਸਕਦੇ ਜੀ।
ਏਦਾਂ ਹੀ ਤਿੱਪੀ ਜੇ, ਕੋਈ ਵੰਗਾ ਨਹੀਂ, ਕੁਛ ਨਹੀਂ।
ਠੀਕ ਹੈ, ਲੈ ਜਾਓ ਜੀ। ਬਾਕੀ ਕਹਿੰਦੇ ਕਿ ਇਦਾਂ ਹੀ ਜਿਹੜੀ ਆ ਪਾਸ ਕੀਤੀ ਆ, ਕੋਈ ਰੱਸੀ ਨਹੀਂ ਪਾਈ, ਕੋਈ ਕੁਝ ਨਹੀਂ। ਆ ਜਿਹੜਾ ਥੋੜਾ ਨਾਲ ਚਿੱਟਾ ਚਿੱਟਾ ਜਿਹਾ ਲੱਗਾ ਵਾ, ਤਾਜ਼ਾ ਪੇਂਟ ਹੋਇਆ ਵਾ, ਉਹਦੇ ਕਰਕੇ ਉਹ ਪੇਂਟ ਜਿਹੜਾ ਲੱਗਾ ਇਹਨਾਂ ਦੇ। ਇਸ ਤਰ੍ਹਾਂ ਥੋੜਾ ਜਿਹਾ ਡਰਦੀ ਆ। ਉੱਥੇ ਬੰਨ ਕੇ ਕੋਈ ਨਹੀਂ ਦਿਖਾ ਦਿੰਦੇ ਵੀਰ ਜੀ, ਇੱਥੇ ਇਸ ਤਰ੍ਹਾਂ ਥੋੜਾ ਡਰਦੀ ਆ ਜਿਹੜਾ ਪੇਂਟ ਲੱਗਾ ਗਾੜੀ, ਕਿਉਂਕਿ ਜੇ ਤਾਜ਼ਾ ਹੀ ਪੇਂਟ ਹੁੰਦੇ ਆ ਵਾ। ਬਾਕੀ ਜੇ ਤਿਆਰ ਹੋਣੀ ਥੱਲਿਓਂ ਚੰਗੀ।
ਆਹ ਦੇਖ ਸਕਦੇ ਜੀ, ਉਸ ਤਰ੍ਹਾਂ ਠੰਡੀ ਧੀਰੀ ਹੈ ਪੂਰੀ ਜਿਹੜੀ। ਠੀਕ ਹੈ ਤੇ
ਬਾਕੀ ਇਦਾਂ ਹੀ ਟਿੱਪ ਕੇ ਆਂਦੀ ਬਗੈਰ ਵੰਗੇ ਤੋਂ।
ਅੱਛਾ ਜੀ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 65 ਕਰਦੇ ਜੇ।
ਹਾਂਜੀ।
60 ਚੋਂ ਮਾਣ ਤਾਣ ਹੋ ਜਾਏਗਾ।
ਅੱਛਾ, 60 ਚੋਂ ਮਾਣ ਤਾਣ ਕਰ ਦੋਗੇ।
ਹਾਂਜੀ।
ਬਾਕੀ ਇਹ ਕਿ ਚੰਗੀ ਸਾਂਭੀ ਸੁੰਭੀ ਵੈੜ ਹੈ ਜਿਹੜੀ ਇਹ ਵੀ।
ਬਹੁਤ ਵਧੀਆ ਜੀ, ਇਹ ਦੁੱਧ ਵੀ 20 ਹੋ ਸਕਦਾ 20 ਬਾਹਰ ਕੱਢੇ, ਕਿਉਂਕਿ ਢਿੱਲਾਂ ਢੁੱਲਾਂ ਕਾਫੀ ਨੇ।
ਹਾਂਜੀ।
ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਬਾਕੀ ਕੋਈ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਕੇ ਖੜੇ, ਹਨਾ?
ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਪਸੰਦ ਕਰੇ, ਤਸੱਲੀ ਕਰੇ, ਫੇਰ ਹੀ ਆਪਣਾ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।